ਸਤਿ ਸ੍ਰੀ ਅਕਾਲ ਪਿਆਰੇ ਕਿਸਾਨ ਵੀਰੋ, ਝੋਨੇ ਦੀ ਫਸਲ ਦੇ ਵਿੱਚ ਕਾਲੇ ਤੇਲਾ ਦਾ ਅਟੈਕ ਕਦੋਂ ਤੇ ਕਿਉਂ ਹੁੰਦਾ ਹੈ, ਇਹ ਸਾਰੀ ਗੱਲ ਆਪਾਂ ਅੱਜ ਦੀ ਵੀਡੀਓ 'ਚ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਜੇ ਮੌਸਮ ਬਹੁਤ ਜ਼ਿਆਦਾ ਗਰਮ ਹੈ ਜਾਂ ਮੌਸਮ ਦੇ ਵਿੱਚ ਨਮੀ ਬਹੁਤ ਹੈ, ਹਵਾ ਦੇ ਵਿੱਚ ਨਮੀ ਬਹੁਤ ਜ਼ਿਆਦਾ ਹੈ, ਤਾਂ ਇਹਦੇ ਵਿੱਚ ਤੇਲੇ ਫੈਲਣੇ ਦੇ ਚਾਂਸਸ ਸਭ ਤੋਂ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹ ਮੌਸਮ ਤੇਲੇ ਦੇ ਪੈਦਾ ਹੋਣ ਦੇ ਲਈ ਸਭ ਤੋਂ ਜ਼ਿਆਦਾ ਅਨੁਕੂਲ ਹੈ, ਤਾਂ ਇਸ 'ਚ ਤੇਲਾ ਬਹੁਤ ਫੈਲਦਾ ਹੈ। ਇਸ ਤੋਂ ਬਿਨਾਂ ਜੇ ਮੌਸਮ ਦੇ ਵਿੱਚ ਬੱਦਲ ਛਾਏ ਹੋਏ ਨੇ, ਮੀਂਹ ਪੈ ਰਿਹਾ ਅਤੇ ਜਿਹੜਾ ਮੀਂਹ ਦਾ ਪਾਣੀ ਉਹ ਆਪਣੇ ਖੇਤ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਿਹਾ, ਤਾਂ ਇਸ ਕੰਡੀਸ਼ਨ ਦੇ ਵਿੱਚ ਵੀ ਤੁਸੀਂ ਦੇਖੋਗੇ Brown plant hopper ਜਾਂ ਤੇਲਾ ਬਹੁਤ ਜ਼ਿਆਦਾ ਫੈਲਦਾ। ਤੀਜੀ ਜਿਹੜੀ ਸਭ ਤੋਂ ਜ਼ਿਆਦਾ ਮੇਨ ਕੰਡੀਸ਼ਨ ਹੈ, ਇੱਕ ਤਾਂ ਜੇ ਤੁਹਾਡਾ ਝੋਨਾ ਸੰਘਣਾ ਲੱਗਿਆ ਹੋਇਆ, ਉਹਦੇ ਵਿੱਚੋਂ ਹਵਾ ਕ੍ਰੋਸ ਨਹੀਂ ਹੋ ਰਹੀ ਉਸ ਕੰਡੀਸ਼ਨ ਦੇ ਵਿੱਚ, ਅਤੇ ਚੌਥਾ ਜੇ ਤੁਸੀਂ ਆਪਣੇ ਖੇਤ ਦੇ ਵਿੱਚ ਨਾਈਟ੍ਰੋਜਨ ਜਾਂ ਜਿਹਨੂੰ ਆਪਾਂ ਯੂਰੀਆ ਕਹਿੰਦੇ ਹਾਂ, ਜੇ ਤੁਸੀਂ ਉਹਦਾ ਐਕਸੈਸ 'ਚ ਇਸਤੇਮਾਲ ਕਰਿਆ ਤਾਂ ਵੀ ਤੇਲਾ ਲੱਗਣ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਨੇ। ਇਸ ਟਾਈਮ 'ਤੇ ਤੇਲਾ ਰੋਕਣ ਵਾਸਤੇ ਅਸੀਂ ਤੁਹਾਨੂੰ ਇਹੀ ਰੈਕਮੈਂਡ ਕਰਾਂਗੇ ਕਿ ਤੁਸੀਂ ਐਡਵਾਂਸ ਟੈਕਨੀਕਲਾਂ ਦਾ ਇਸਤੇਮਾਲ ਕਰੋ। ਕਿਹੜੇ ਕਿਹੜੇ ਉਹ ਟੈਕਨੀਕਲ ਨੇ ਅਤੇ ਕੀ ਰੇਟ ਹੈ, ਅੱਗੇ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ ਉਹਨਾਂ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੇਲੇ ਬਾਰੇ। ਤੇਲਾ ਇੱਕ ਇਹੋ ਜਿਹਾ ਕੀੜਾ ਜਿਹੜਾ ਪਹਿਲਾਂ ਤਾਂ ਲੁੱਕ ਕੇ ਅਟੈਕ ਕਰਦਾ, ਆਪਾਂ ਨੂੰ ਦਿਖਦਾ ਨਹੀਂ ਹੈਗਾ, ਪਰ ਜਦੋਂ ਆਪਾਂ ਇਹ 'ਤੇ ਧਿਆਨ ਨਹੀਂ ਦਿੰਦੇ ਤਾਂ ਇਹ ਬਹੁਤ ਜ਼ਿਆਦਾ ਛੇਤੀ ਆਪਣਾ ਫੈਲਦਾ, ਬਹੁਤ ਜ਼ਿਆਦਾ ਛੇਤੀ ਆਂਡੇ ਦਿੰਦਾ ਅਤੇ ਆਪਣੀ ਜਿਹੜੀ ਗਿਣਤੀ ਹੈ ਇਹ ਬਹੁਤ ਮਾਤਰਾ ਦੇ ਵਿੱਚ ਬਹੁਤ ਛੇਤੀ ਬਣਾ ਲੈਂਦਾ। ਜੇ ਤੁਸੀਂ ਇਹਨੂੰ ਸਟਾਰਟ ਹੋਣੇ ਤੋਂ ਪਹਿਲਾਂ ਹੀ ਇਹਦੀ ਕੰਡੀਸ਼ਨ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਦੇਖੋਗੇ ਜਿਹੜੇ ਆਪਣੇ ਪੇਡੇ ਨੇ ਉਹ ਉੱਪਰੋਂ ਪੀਲੇ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਪੀਲੇ ਹੋ ਕੇ ਸੁੱਕਣ ਲੱਗ ਜਾਂਦੇ। ਜੇ ਉੱਪਰੋਂ ਪੀਲੇ ਹੋ ਕੇ ਥੱਲੇ ਤੱਕ ਸੁੱਕਦੇ ਜਾ ਰਹੇ ਨੇ ਤਾਂ ਤੁਸੀਂ ਇੱਕ ਵਾਰ ਚੈੱਕ ਕਰੋ ਕਿ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਹੋ ਸਕਦਾ ਕਿਤੇ ਨਾ ਕਿਤੇ। ਜੀ ਗੱਲ ਕਰੀਏ ਕਿਹੜੇ ਟਾਈਮ 'ਤੇ ਇਹਦੀ ਸਪਰੇਅ ਕਰਨੀ ਆ, ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਭੂਗੋਲ ਲਾਉਣੇ 'ਤੇ ਜਾਂ 5-7% ਜੇ ਤੁਹਾਡੇ ਖੇਤ ਦੇ ਵਿੱਚ ਨਸਾਰਾ ਹੋ ਚੁੱਕਿਆ, ਉਸ ਟਾਈਮ 'ਤੇ ਤੁਸੀਂ ਤੇਲੇ ਦੀ ਸਪਰੇਅ ਕਰੋਗੇ ਤਾਂ ਇਹ ਸਭ ਤੋਂ ਬੈਸਟ ਟਾਈਮ ਹੁੰਦਾ ਤੇਲੇ ਨੂੰ ਕੰਟਰੋਲ ਕਰਨ ਲਈ, ਕਿਉਂਕਿ ਇਸ ਟਾਈਮ ਇਹ ਬਹੁਤ ਘੱਟ ਹੁੰਦਾ। ਇਸ ਤੋਂ ਬਿਨਾਂ ਜੇ ਤੁਸੀਂ ਆਪਣੇ ਖੇਤ ਦੇ ਵਿੱਚ ਤੇਲੇ ਨੂੰ ਬਿਲਕੁਲ ਵੀ ਨਹੀਂ ਵੜਨ ਦੇਣਾ ਚਾਹੁੰਦੇ ਅਤੇ ਚਾਹੁੰਦੇ ਹੋ ਕਿ ਤੇਲੇ ਦਾ ਅਟੈਕ 0% ਰਹੇ, ਤਾਂ ਅਸੀਂ ਤੁਹਾਨੂੰ ਸਭ ਤੋਂ ਜ਼ਿਆਦਾ ਹੀ ਰੈਕਮੈਂਡ ਕਰਾਂਗੇ ਕਿ ਤੁਸੀਂ ਪ੍ਰੀਵੈਂਟਿਵ 'ਤੇ ਮੀਨਸ ਤੇਲਾ ਆਉਣ ਤੋਂ ਪਹਿਲਾਂ ਉਹਦੀ ਸਪਰੇਅ ਕਰ ਦਿਓ। ਪਹਿਲਾ ਅਤੇ ਐਡਵਾਂਸ ਟੈਕਨੀਕਲ ਜਿਹੜਾ ਆਪਣੇ ਕੋਲ ਹੈਗਾ ਉਹ ਹੈਗਾ ਟਰਾਈਫਲੂਪੈਰਾਮੀਨ 10%, ਜਿਹੜਾ ਕਿ ਆਪਾਂ ਨੂੰ ਪੈਕਸਾਲੋਨ ਦਵਾਈ ਦੇ ਵਿੱਚ ਦੇਖਣ ਨੂੰ ਮਿਲਦਾ। ਅਤੇ ਗੱਲ ਕਰੀਏ ਇਹਦੇ ਰੇਟ ਦੀ, ਇਹ ਆਪਾਂ ਨੂੰ 12,000 ਰੁਪਏ ਲੀਟਰ ਮੀਨਸ 1200 ਕਿੱਲੇ ਦੀ ਪੈਂਦੀ ਆ। ਇਸ ਤੋਂ ਬਾਅਦ ਜਿਹੜਾ ਦੂਜਾ ਆਪਣੇ ਕੋਲ ਬਹੁਤ ਜ਼ਿਆਦਾ ਐਡਵਾਂਸ ਟੈਕਨੀਕਲ ਹੈ, ਉਹਦਾ ਨਾਮ ਹੈਗਾ ਜੀ ਪਾਈਮੈਟਰਾਜਿਨ 50% WG formulation ਦੇ ਵਿੱਚ ਤੁਸੀਂ ਇਸਤੇਮਾਲ ਕਰੋ, ਜਿਹੜਾ ਕਿ ਆਪਾਂ ਨੂੰ ਚੈਸ ਦਵਾਈ ਦੇ ਵਿੱਚ ਦੇਖਣ ਨੂੰ ਮਿਲਦਾ। ਗੱਲ ਕਰੀਏ ਇਹਦੇ ਰੇਟ ਦੀ ਤਾਂ ਇਹ 3550 ਰੁਪਏ ਕਿਲੋ 8 ਕਿੱਲਿਆਂ ਦਾ ਆਪਾਂ ਨੂੰ ਪੈਂਦਾ। ਤੀਜਾ ਟੈਕਨੀਕਲ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ ਉਹਦਾ ਨਾਮ ਹੈ ਡੈਂਟੋਫਰੋਨ 20%, ਜਿਹਨੂੰ ਆਪਾਂ ਓਸ਼ੀਨ ਦੇ ਨਾਮ ਦੇ ਨਾਲ ਜਾਣਦੇ ਹਾਂ, ਅਤੇ ਜਿਹੜਾ ਇਹਦਾ ਰੇਟ ਹੈ ਉਹ 1600 ਰੁਪਏ ਕਿਲੋ ਮੀਨਸ 160 ਰੁਪਏ ਕਿੱਲੇ ਦਾ ਖਰਚਾ ਆਪਾਂ ਨੂੰ ਪੈਂਦਾ। ਇਸ ਤੋਂ ਬਿਨਾਂ ਚੌਥਾ ਟੈਕਨੀਕਲ ਜਿਹੜਾ ਆਪਣੇ ਕੋਲ ਆ ਗਿਆ ਉਹਦਾ ਨਾਮ ਹੈਗਾ ਡੈਂਟੋਫਰੋਨ ਪਲੱਸ ਪਾਈਮੈਟਰਾਜਿਨ, ਜਿਹਦੀ ਕੋਸਟ ਆਪਾਂ ਨੂੰ 500 ਰੁਪਏ ਕਿੱਲਾ ਪੈਂਦਾ ਅਤੇ ਜਿਹੜੀ ਇਹਦੀ ਡੋਜ਼ 133 ਗ੍ਰਾਮ ਹੈ। ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ, ਪਰ ਵਧੀਆ ਕੰਪਨੀ ਦਾ ਲਿਓ, ਉਹਦੇ ਰਿਜ਼ਲਟ ਬਹੁਤ ਜ਼ਿਆਦਾ ਸ਼ਾਨਦਾਰ ਨੇ। ਪਲੱਸ ਜੇ ਤੁਹਾਡੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਬਹੁਤ ਜ਼ਿਆਦਾ ਆ ਚੁੱਕਿਆ ਅਤੇ ਤੁਸੀਂ ਸਸਤੇ ਦੇ ਵਿੱਚ ਸਪਰੇਅ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਤਿੰਨੇ ਟੈਕਨੀਕਲਾਂ ਦੇ ਵਿੱਚੋਂ ਆਪਣੇ ਖੇਤ ਦੇ ਵਿੱਚ ਜਿਹੜੀ ਆਪਣੇ ਇਮੀਡਾਕਲੋਰਪਾਈਡ 70% ਦਾ ਇਸਤੇਮਾਲ ਕਰੋ, ਤੇਲਾ ਤੁਹਾਨੂੰ ਲੱਭਣਾ ਵੀ ਨਹੀਂ ਹੈਗਾ, ਲੱਭਦੇ ਹੋਏ ਵੀ ਤੁਸੀਂ ਥੱਕ ਜਾਓਗੇ। ਤੇ ਇੱਕ ਹੋਰ ਬਹੁਤ ਜ਼ਰੂਰੀ ਨੋਟ ਕਰਨੇ ਵਾਲੀ ਗੱਲ, ਇਸ ਵਾਰੀ ਆਪਾਂ ਨੂੰ ਪਤਾ ਕਿ ਜਿਹੜੇ ਬੱਦਲ ਸੀ ਉਹ ਵੀ ਛਾਏ ਹੋਏ ਸੀ, ਮੀਂਹ ਵੀ ਪੈਂਦਾ ਰਿਹਾ ਤੇ ਖੇਤ ਦੇ ਵਿੱਚੋਂ ਪਾਣੀ ਨਹੀਂ ਨਿਕਲਿਆ। ਤੇ ਹੁਣ ਆਪਾਂ ਦੇਖ ਰਹੇ ਹਾਂ 2 ਦਿਨਾਂ ਤੋਂ ਧੁੱਪ ਵੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਜਿਹੜਾ ਖੇਤਾਂ ਦੇ ਵਿੱਚ ਮੋਇਸਚਰ ਹੈ ਜਾਂ ਹਵਾ ਦੇ ਵਿੱਚ ਮੋਇਸਚਰ ਹੈ, ਉਹ ਬਹੁਤ ਜ਼ਿਆਦਾ ਫੈਲ ਰਿਹਾ, ਜਿਸ ਕਰਕੇ ਤੇਲੇ ਦਾ ਬਹੁਤ ਹੀ ਜ਼ਿਆਦਾ ਮੇਜਰ ਅਟੈਕ ਆਉਣਾ। ਤਾਂ ਅਸੀਂ ਕਿਸਾਨ ਭਰਾਵਾਂ ਨੂੰ ਪਹਿਲਾਂ ਹੀ ਇਹ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਹੁਣ ਤੋਂ ਹੀ ਤੇਲੇ ਦੀ ਕੋਈ ਵਧੀਆ ਸਪਰੇਅ ਕਰ ਦਿਓ ਤਾਂ ਕਿ ਤੁਹਾਡੇ ਖੇਤ ਦੇ ਵਿੱਚ ਤੇਲਾ ਨਾ ਆਵੇ, ਕਿਉਂਕਿ ਜੇ ਇੱਕ ਵਾਰ ਤੇਲਾ ਆ ਗਿਆ ਤਾਂ ਉਹਨੇ 60 ਤੋਂ 65% ਤੁਹਾਡੇ ਖੇਤ ਦੇ ਵਿੱਚ ਨੁਕਸਾਨ ਕਰ ਦੇਣਾ। ਤਾਂ ਕਰਕੇ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਇਹੀ ਕਹਾਂਗੇ ਕਿ ਤੁਸੀਂ ਤੇਲੇ ਦੀ ਸਪਰੇਅ ਕਰ ਦਿਓ। ਦੂਜਾ, ਜੇ ਤੁਹਾਨੂੰ ਕੋਈ ਸਹੀ ਆਪਸ਼ਨ ਨਹੀਂ ਮਿਲ ਰਹੀ ਜਾਂ ਤੁਸੀਂ ਕਨਫਿਊਜ਼ ਹੋ ਤਾਂ ਤੁਸੀਂ ਸਾਡੇ ਕੋਲ ਸ਼ਾਪ 'ਤੇ ਵਿਜ਼ਿਟ ਕਰ ਸਕਦੇ ਹੋ। ਅਸੀਂ ਤੁਹਾਨੂੰ ਸਭ ਤੋਂ ਬੈਸਟ ਟੈਕਨੀਕਲ ਦੱਸਾਂਗੇ ਕਿ ਤੁਸੀਂ ਇਹਨਾਂ ਦਾ ਇਸਤੇਮਾਲ ਕਰੋ। ਇਹ ਇਹਨਾਂ ਦਾ ਰੇਟ ਆ, ਤੁਹਾਨੂੰ ਬੈਸਟ ਰੇਟ ਦੇਵਾਂਗੇ ਤੇ ਅਸੀਂ ਚਾਹੁੰਦੇ ਹਾਂ ਆਪਣੇ ਕਿਸਾਨ ਭਰਾਵਾਂ ਦਾ ਝਾੜ ਵੱਧ ਤੋਂ ਵੱਧ ਨਿਕਲੇ ਤੇ ਘੱਟ ਤੋਂ ਘੱਟ ਖਰਚੇ ਦੇ ਵਿੱਚ ਨਿਕਲੇ। ਤਾਂ ਤੁਸੀਂ ਸਾਡੀ ਸ਼ਾਪ 'ਤੇ ਜ਼ਰੂਰ ਵਿਜ਼ਿਟ ਕਰੋ। ਕੋਈ ਦਵਾਈ ਲੈਣੀ ਨਾ ਲੈਣੀ ਉਹ ਅਲੱਗ ਗੱਲ ਹੈ, ਪਰ ਸਲਾਹ ਜ਼ਰੂਰ ਲਓ ਕਿ ਹਾਂ ਸਾਨੂੰ ਕਿਹੜੀ ਚੀਜ਼ ਦਾ ਇਸਤੇਮਾਲ ਕਰਨਾ ਚਾਹੀਦਾ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਿਓ ਤੁਹਾਡਾ ਵੀ ਕੋਈ ਸਵਾਲ ਹੋਇਆ। ਮਿਲਦੇ ਹਾਂ ਤੁਹਾਨੂੰ ਹੋਰ ਇਹੋ ਜਿਹੀ ਇਨਫੋਰਮੇਟਿਵ ਵੀਡੀਓ ਦੇ ਵਿੱਚ ਬਹੁਤ ਹੀ ਛੇਤੀ। ਵੀਡੀਓ 'ਚ ਉਰੇ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।